ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ Dhillon dairy fram ਤੇ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਆਪਾਂ ਤੁਹਾਡੇ ਲਈ ਸੱਜਰ ਸੂਈਆਂ ਝੋਟੀਆਂ ਜੋ ਕਿ ਆਪਣੇ ਫਾਰਮ ਦੇ ਉੱਤੇ ਲੈ ਕੇ ਆਏ ਆ। ਕੋਈ ਵੀ ਵੀਰ ਭਰਾ ਆਵੇ, ਵਿਜ਼ਿਟ ਕਰੇ, ਚਾਰ ਡੰਗ, ਦੋ ਡੰਗ, ਤਿੰਨ ਡੰਗ, ਜਿੰਨੇ ਡੰਗ ਕਿਸੇ ਨੂੰ ਭਾਉਂਦਾ ਆ ਓਨੇ ਡੰਗ ਚੋ ਕੇ ਤਸੱਲੀ ਕਰਕੇ ਆਪਦਾ ਆਪਣੇ ਤੋਂ ਖੜੇ ਭਾਜੀ। ਤੇ ਕੋਈ ਵੀ ਵੀਰ ਆਉਂਦਾ ਆ ਤੇ ਮਾੜਾ ਜਿਹਾ ਨੰਬਰ ਬੋਲ ਦਈਏ ਇੱਕ ਵਾਰੀ।
ਵੀਰ ਜੀ, ਆਪਣਾ ਨੰਬਰ ਹੈਗਾ ਬਿਆਸੀ ਜ਼ੀਰੋ ਸੰਤਾਲੀ ਵੀਹ ਜ਼ੀਰੋ ਅਠਾਹਠ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਵੀਰ ਜੀ ਆਪਾਂ ਤੁਹਾਡੇ ਲਈ ਤਿੰਨ ਨਗ ਲੈ ਕੇ ਆਏ ਆ।
ਹਾਂਜੀ ਵੀਰ ਜੀ।
ਇੱਕ ਵੀਰ ਜੀ ਦੋ ਝੋਟੀਆਂ ਵਿੱਚ, ਪਹਿਲਾ ਸੂਆ, ਦੂਜਾ ਸੂਆ, ਇੱਕ ਵੀਰ ਜੀ ਚੌਥਾ ਸੂਆ, ਕੋਈ ਪੰਜਵਾਂ ਸੂਆ ਵੀ ਲਾ ਸਕਦਾ ਮੱਝ ਆ। ਵੀਰ ਜੀ ਤਿੰਨੇ ਹੀ ਤਾਜ਼ੀਆਂ ਸੂਈਆਂ ਏ। ਤੇ ਵੀਰ ਜੀ ਤਿੰਨੇ ਹੀ ਜਾਨਵਰਾਂ ਆ। ਵੀਰ ਜੀ ਝੋਟੀ ਵੇਖੋ, ਚੰਗੀ ਹਰਿਆਣੇ ਦੀ ਝੋਟੀ ਹੈ ਵੀਰ ਜੀ। ਦੁੱਧ ਦੇ ਤੋਂ ਚੌਦਾਂ ਪੰਦਰਾਂ ਕਿਲੋ ਵੀਰ ਜੀ ਕੰਡੇ ਵਾਲਾ ਜੇ, ਉਹ ਗੱਲਾਂ ਵਾਲਾ ਨਹੀਂ ਜੀ। ਬਾਕੀ ਜੀ ਥਣ ਚੱਡਾ ਝੋਟੀ ਦਾ ਵਿਖਾ ਦਿਓ ਇੱਕ ਵਾਰੀ। ਤੇ ਟਾਈਮ ਹੈਗਾ ਜੀ ਆਪਣਾ ਕੋਈ ਦਸ ਸਾਢੇ ਦਸ ਵਜੇ ਦਾ। ਤੇ ਮਗਰ ਵੀਰ ਜੀ ਕੱਟੀ ਵਿਖਾ ਦਿਓ, ਕਿੱਡੀ ਸ਼ਾਨਦਾਰ ਕੱਟੀ ਜੀ। ਤਾਜ਼ੀ ਸੂਈ ਮੱਝ ਵੀਰ ਜੀ, ਸੂਈ ਨੂੰ ਅੱਜ ਬਾਰਾਂ ਤੋਂ ਤੇਰਾਂ ਦਿਨ ਹੋ ਗਏ ਆ। ਤੇ ਵੀਰ ਜੀ ਹੁਣ ਇਹ ਤੋਂ ਇਸ ਟਾਈਮ ਜਿਹੜਾ ਨੈਟ ਕੰਡੇ ਵਾਲਾ ਚੌਦਾਂ ਪੰਦਰਾਂ ਕਿਲੋ ਵੀਰ ਜੀ, ਗੱਲਾਂ ਵਾਲਾ ਨਹੀਂ। ਕੋਈ ਮੇਰਾ ਵੀਰ ਵਿਜ਼ਿਟ ਕਰੇ ਤੇ ਆਣ ਕੇ ਦੋ ਡੰਗ ਆਪਣਾ ਕੰਡਾ ਲੈ ਆਵੇ, ਲੀਟਰ ਲੈ ਆਵੇ, ਜੋ ਮਰਜ਼ੀ ਲੈ ਆਵੇ, ਚੋ ਕੇ ਖੜੇ।
ਕੋਈ ਵੀ ਵੀਰ ਆ ਭਾਜੀ, ਹਰੇਕ ਨੇ ਜਦੋਂ ਮਾਇਆ ਲਾਉਣੀ ਆ, ਕਿਸੇ ਨੇ ਵੀ ਕੋਈ ਪੈਸੇ ਲਾਉਣੇ ਆ, ਉਹਦਾ ਹੱਕ ਬਣਦਾ ਆ ਕਿ ਉਹ ਤਸੱਲੀ ਕਰੇ।
ਪੈਸੇ ਲਾਉਣੇ ਮੇਰਾ ਵੀਰ ਚੋ ਕੇ ਖੜੇ।
ਸਾਡੇ ਕਹਿਣ ਨਾਲ ਅਸੀਂ ਜੋ ਕਵਾਂਗੇ ਸੋਲਾਂ ਆਨੇ ਉਹ ਸੱਚ ਹੋਊਗਾ।
ਤੇ ਬਾਕੀ ਮੇਰੇ ਵੀਰ,
ਫਿਰ ਵੀ ਵੀਰ ਭਰਾ ਆਪਣੀ ਤਸੱਲੀ ਕਰਕੇ ਹੀ ਸਾਡੇ ਤੋਂ ਖੜਨ। ਕਿਸੇ ਦੀ ਤਸੱਲੀ, ਕੋਈ ਦਿਲ ਰਾਜੀ ਹੋਵੇ ਵੀਰ ਦਾ, ਭਰਾ ਦਾ, ਤੇ ਕਿਸੇ ਨੂੰ ਚੀਜ਼ ਚੰਗੀ ਲੱਗੇ। ਇੱਕ ਗੱਲ ਦੀ ਇਹ ਵੀ ਗਰੰਟੀ ਆ ਕਿ ਜਿਹੜਾ ਭਰਾ ਸਾਡੇ ਕੋਲ ਆਊਗਾ ਸੌ ਵਿਗੇ ਹੀ ਉਹਨੂੰ ਚੀਜ਼ ਤਸੱਲੀ ਵਾਲੀ, ਕਿਉਂਕਿ ਅਸੀਂ ਖੁਦ ਤਸੱਲੀ ਕਰਕੇ ਲਿਆਵਾਂਗੇ ਫੇਰ ਹੀ ਗਾਂਹ ਵੀਰਾਂ ਨੂੰ ਦਿੰਦੇ। ਜੇ ਸਾਡੀ ਤਸੱਲੀ ਨਹੀਂ ਤੇ ਕਿਸੇ ਦੀ ਤਸੱਲੀ ਨਹੀਂ।
ਹਾਂਜੀ ਵੀਰ ਜੀ, ਵੀਰ ਜੀ ਦਾ ਮੁੱਲ ਆਪਾਂ ਵੀਰਾਂ ਤੋਂ ਬਾਹਲਾ ਜ਼ਿਆਦਾ।
ਖੋਲ ਕੇ ਵਿਖਾ ਦਈਏ ਆਪਾਂ ਭਾਜੀ ਪਹਿਲਾਂ।
ਬਾਕੀ ਵੀਰ ਜੀ ਮੱਥਾ ਮੁੱਥਾ ਫੇਸ ਕੁਆਲਿਟੀ ਸਾਰਾ ਕੁਝ ਵੀਰਾਂ ਨੂੰ ਵਿਖਾ ਦਿਓ। ਐ ਜੈਡ ਬਲੈਕ, ਮਗਰ ਲੋਕ ਦੋ ਇੰਚੀ ਵਾਲ ਚਿੱਟੇ ਆ। ਬਾਕੀ ਜੀ ਤੁਸੀਂ ਝੋਟੀ ਚੈੱਕ ਕਰ ਲਓ, ਕਿੱਡੀ ਜ਼ਬਰਦਸਤ ਝੋਟੀ ਹੈ
ਇਹ ਚੀਜ਼ਾਂ ਹੁੰਦੀਆਂ ਜਿਹੜੀਆਂ ਭਾਜੀ, ਹੁਣ ਜਿਵੇਂ ਆ ਇਹ ਪਰਲੇ ਪਾਰੋਂ ਆਈ ਆ ਹਰਿਆਣਿਓਂ, ਤੇ ਇਹ ਝੋਟੀ ਪਤਾ ਲੱਗਦਾ ਕਿ ਚੀਜ਼ ਆ। ਮੰਨ ਲਓ ਆਪਾਂ ਆਪਣੀ ਤਸੱਲੀ ਨਾਲ ਆਪਾਂ ਆਪਣੇ ਵੱਲੋਂ, ਬਾਕੀ ਤੁਸੀਂ ਕੱਟੀ ਵੱਲ ਵੇਖ ਸਕਦੇ ਜੇ ਜਾਂਦੀ ਪੂਰਾ ਕਿ ਖਿੱਚਿਆ ਨਾ ਬੱਚੇ ਨੂੰ, ਬੱਚੇ ਨੂੰ ਮਾਂ ਦੀ ਖਿੱਚ ਆ, ਮਾਂ ਨੂੰ ਬੱਚੇ ਦੀ ਖਿੱਚ ਆ। ਹੁਣ ਆਪਾਂ ਆਪਣੀ ਤਸੱਲੀ ਕਰਕੇ ਲਿਆਉਂਦੇ ਵੀਰ ਜੀ। ਕੋਈ ਵੀ ਵੀਰ ਆਪਣੇ ਤੋਂ ਭਰਾ ਆਵੇ ਤੇ ਆਪਦੀ ਤਸੱਲੀ ਕਰੇ।
ਵੀਰ ਜੀ। ਚੌਦਾਂ ਪੰਦਰਾਂ ਕਿਲੋ ਦੁੱਧ ਆ। ਤੇ ਵੀਰ ਜੀ ਝੋਟੀ ਦਾ ਮੁੱਲ ਆਪਾਂ ਕਰਦੇ ਇੱਕ ਪੰਤਾਲੀ ਦੀ ਕਰਨਾ, ਇੱਕ ਚਾਲੀ ਦੀ ਕਰਨਾ ਵੀਰ ਜੀ, ਇੱਕ ਪੈਂਤੀ ਵੀ ਨਹੀਂ ਕਰਨਾ ਵੀਰਾਂ ਦਾ ਵੀਰ ਜੀ, ਇੱਕ ਤੀਹ ਦੀ ਝੋਟੀ ਆਪਾਂ ਹਾਂ ਨਾ ਦੇ ਦੇਣੀ।
ਲਓ ਜੀ, ਇੱਕ ਤੀਹ ਦੀ ਝੋਟੀ ਮੇਰੇ ਭਰਾਵਾਂ ਲਈ, ਮੇਰੇ ਵੀਰਾਂ ਲਈ ਤੇ ਮੇਰੀਆਂ ਭੈਣਾਂ ਲਈ।
ਬਾਕੀ ਜੀ ਠੰਡੀ ਕਰਕੇ ਵੀਰ ਜੀ, ਠੰਡੀ ਸੀਲ ਝੋਟੀ ਕਰਮਾਂ ਵਾਲੀ ਭਾਵੇਂ।
ਹਾਂ ਨਾ।
ਤੇ ਬਾਕੀ ਜੀ ਇੱਧਰ ਦੇਖੋ, ਇੱਕ ਮੱਝ ਆ ਗਈ ਜੀ, ਚੌਥਾ ਸੂਆ ਸੂਈ ਜੇ। ਇਹ ਵੀਰ ਜੀ ਕਾਲੀ ਇੰਨਾ ਕੀ ਬਸ ਵਾਲ ਚਿੱਟੇ, ਮਗਰ ਵੀਰ ਜੀ ਕੱਟਾ ਹੋਇਆ ਬੱਚਾ ਆ ਗਿਆ ਹੈ। ਬੱਚਾ ਤੁਸੀਂ ਇੱਕ ਵੀਰਾਂ ਨੂੰ ਚੈੱਕ ਕਰਾ ਲਓ। ਬੱਚਾ ਜੀ ਮੇਨ ਕਾਹੇ ਮੇਨ ਸਾਰੀ
ਲਓ ਵੀਰ ਜੀ, ਕੋਈ ਵੀ ਵੀਰ ਕਰੇ ਤਾਂ ਕਰ ਕਰਮਾਂ ਵਾਲਿਆ।
ਇੱਧਰ ਆ ਵੀਰ ਜੀ, ਤੁਸੀਂ ਮੱਝ ਚੈੱਕ ਕਰਾਓ, ਤੋਰਾ ਤਾਰਾ ਸਾਰਾ ਕੁਝ ਝੋਟੀਆਂ ਵਾਲਾ ਮੂੰਹ।
ਲਓ ਮੇਰੇ ਵੀਰ ਭਰਾ, ਬਾਕੀ ਤੁਸੀਂ ਵੇਖ ਸਕਦੇ ਸਿੰਗ ਥੋੜਾ ਜਿਹਾ ਕੁੰਡਾ ਆ, ਖੁੱਲਾ ਮੁੜਿਆ ਆ, ਪਰ ਹੈ ਐ ਕੁੰਡਾ। ਤੇ ਥਣ ਚੱਡੇ ਦੀ ਤੁਸੀਂ ਵੇਖ ਸਕਦੇ ਜੇ, ਦੁੱਧ ਦੀ ਜਿਹੜੀ ਵੀ ਚੀਜ਼ ਕਵਾਂਗੇ, ਜਿਹੜੀ ਚੀਜ਼ ਦੱਸਾਂਗੇ, ਉਹ ਚੀਜ਼ ਹੀ ਸੋਲਾਂ ਆਨੇ ਨਿਕਲੂਗੀ। ਇਹ ਗਰੰਟੀ ਆ। ਕੋਈ ਸਾਡੇ ਤੋਂ ਜਿਸ ਤਰ੍ਹਾਂ ਮਰਜ਼ੀ ਕੋਈ ਆਵੇ ਵੀਰ ਭਰਾ, ਰਵੇ ਦੋ ਡੰਗ, ਤਿੰਨ ਡੰਗ, ਚਾਰ ਡੰਗ, ਜਿੰਨੇ ਡੰਗ ਵੀਰ ਭਰਾ ਤਸੱਲੀ ਕਰ ਸਕਦਾ ਆ, ਓਨੇ ਡੰਗ ਤਸੱਲੀ ਕਰਕੇ ਫਿਰ ਸਾਡੇ ਕੁੰਡੇ ਤੋਂ ਮੱਝ ਖੋਲੇ ਕੋਈ ਵੀ ਵੀਰ ਆਵੇ।
ਤੇ ਵੀਰ ਜੀ ਇਹਦੇ ਤੋਂ ਆਪਣੇ ਤੋਂ ਹੁਣ ਇਸ ਟਾਈਮ ਝੂਠ ਨਹੀਂ ਬੋਲਣਾ, ਅੱਠ ਕਿੱਲੋ ਦੁੱਧ ਆ ਤੇ ਤੁਹਾਨੂੰ ਸੱਤ ਕਿੱਲੋ ਦੀ ਗਰੰਟੀ ਦੇ ਕੇ ਮੱਝ ਘਲਾਵਾਂਗੇ। ਤੇ ਵੀਰ ਜੀ ਮੁੱਲ ਤੁਸੀਂ ਦੱਸ ਦਿਓ ਕਿੰਨਾ ਕਰ ਦਈਏ ਝੋਟੀ ਦੇ। ਮੱਝ ਇੱਕ ਵੇਖੋ ਵੈਸੇ ਹੈਗੀ ਤੇ ਝੋਟੀਆਂ ਵਰਗੀ ਆ, ਕਰਮਾਂ ਲੱਤਾਂ ਲੁੱਤਾਂ ਪੈਰ ਪੂਰ ਸਾਰਾ ਕੁਝ ਝੋਟੀਆਂ ਵਰਗੇ ਲਾਂਗੇ।
ਮੁੱਲ ਮੁੱਲ ਆਪਾਂ ਮੱਝ ਦੇਣੀ ਇੱਕੋ ਹੀ ਗੱਲ ਤੇ, ਨਾ ਆਪਾਂ ਕਰਨਾ ਇਹਦਾ ਸੱਤਰ, ਨਾ ਕਰਨਾ ਪਝੱਤਰ, ਮੱਝ ਦੇਣੀ ਆਪਾਂ ਪੈਂਹਠ ਹਜ਼ਾਰ ਦੀ।
ਹਾਂਜੀ, ਨਾ ਹੋਰ ਵੀਰ ਜੀ ਵੀਰਾਂ ਨੂੰ ਛੱਡ ਦਿੰਦੇ ਆਪਾਂ, ਦੋ ਨਹੀਂ ਚਾਰ ਹੀ ਛੱਡ ਦਈਏ ਵੀਰਾਂ ਨੂੰ।
ਕਿੰਨੀ ਦੋ ਛੱਡਣਾ ਹੈ? ਲਓ ਜੀ ਵੀਰ ਜੀ, ਕੋਈ ਵੀ ਵੀਰ ਭਰਾ ਆਵੇ, ਸੱਜਣ ਮਿੱਤਰ,
ਤੇ ਬਾਕੀ ਵੀਰ ਜੀ ਚੈਨਲ ਸਬਸਕ੍ਰਾਈਬ ਕਰਕੇ ਜਿਹੜਾ ਆਊਗਾ ਤੇ ਵਿਚਾਰਾ ਸ਼ੇਅਰ ਕਰਕੇ ਆਊਗਾ, ਸੋਹਣਾ ਜਿਹਾ ਕਮੈਂਟ ਕਰਕੇ ਉਹਨੂੰ ਹਜ਼ਾਰ ਰੁਪਇਆ ਹੋਰ ਲੈਸ ਦੇਵਾਂਗੇ। ਸੱਤ ਪੂਰੇ ਸੱਠ ਹਜ਼ਾਰ ਰੁਪਏ ਦੇ ਦਾਂਗੇ
ਪੂਰੇ ਸੱਠ ਹਜ਼ਾਰ ਰੁਪਈਏ ਦੀ ਮੇਰਾ ਭਰਾ ਕੋਈ ਵੀ ਆਵੇ, ਦੋ ਤਿੰਨ ਚਾਰ ਡੰਗ ਚਵਾਈ ਕਰੇ, ਆਪਦੇ ਨਜ਼ਾਰੇ ਵੱਜੂਗੀ ਫਿਰ ਕਰਮਾਂ ਵਾਲੀ ਚਵਾਈ ਵੀ ਪੋਲੀ।
ਵੀਰ ਜੀ ਅੱਗੇ। ਤੇ ਬਾਕੀ ਵੀਰ ਜੀ ਆਹ ਝੋਟੀ ਦੀ ਕਈ ਵੀਰਾਂ ਨੂੰ ਦਰਸ਼ਨ ਕਰਾਓ।
ਲਓ ਜੀ ਤੋਹਫਾ, ਇਹਨੂੰ ਆਂਦੇ ਜੇ ਡਾਇਮੰਡ, ਹੀਰਾ, ਕੋਹੇ ਨੂਰ।
ਤੋਹਫਾ ਆ ਗਿਆ ਨਾ ਵੀਰ ਜੀ, ਡਾਇਮੰਡ ਆ ਗਿਆ, ਹੀਰਾ ਆ ਗਿਆ। ਇਹ ਤੋਂ ਵੀਰ ਜੀ ਹੁਣ ਦਸ ਗਿਆਰਾਂ ਕਿਲੋ ਦੁੱਧ ਆ ਝੋਟੀ ਤੋਂ। ਕੋਈ ਪਹਿਲਾ ਸੂਆ ਲਾ ਲੇ, ਦੂਜਾ ਲਾ ਲੇ ਵੀਰ ਜੀ। ਦੂਜਾ ਸੂਆ ਜੇ, ਛਿੱਗੀ ਪਿਓਰ ਛਿੱਗੀ ਦੀ ਜੇ ਝੋਟੀ ਕਰਮਾਂ ਵਾਲੀ।
ਲਓ ਵੀਰ ਜੀ, ਇਹ ਉਹ ਹੁੰਦੀਆਂ ਆ ਜਿਹੜੀਆਂ ਅਸਲ ਘਰੇ ਸਾਂਭੀਆਂ ਹੁੰਦੀਆਂ, ਅਸਲ ਸ਼ੌਕੀਨਾਂ ਘਰੇ ਸਾਂਭੀਆਂ ਹੁੰਦੀਆਂ।
ਤੇ ਮਗਰ ਵੀ ਅੱਜ ਦੇ ਵੀਰ ਜੀ ਝੋਟੀ ਦਾ ਕੱਟੀ ਮਗਰ ਵਿਖਾਓ, ਕਿੱਡੀ ਵਧੀਆ ਫੇਸ ਕੁਆਲਿਟੀ ਆਈ ਹੈ ਮਗਰ। ਤੇ ਬਾਕੀ ਵੀਰ ਜੀ ਝੋਟੀ ਦਾ ਵੀ ਮੂੰਹ ਮਾ ਵਿਖਾਓ ਇੱਕ ਵਾਰੀ ਇੱਧਰੋਂ ਨਾ ਚੰਗੀ ਤਰ੍ਹਾਂ ਹੋ ਕੇ ਨਾ, ਚੰਗੀ ਇੱਧਰੋਂ ਦੀ ਆਓ ਮਾੜਾ ਜਿਹਾ।
ਪ੍ਰਿੰਟ ਵੇਖੋ ਨਾ ਭਾਜੀ ਤੁਸੀਂ, ਚੀਜ਼ਾਂ ਵੇਖਣ ਨੂੰ
ਇੱਕ ਵਾਰੀ ਝੋਟੀ ਕਹਿੰਦੀ ਆ ਵੀ ਸੱਜਣਾ ਮੈਨੂੰ ਇੱਕ ਵਾਰੀ ਤੂੰ ਨਾ ਬਸ ਵੀਡੀਓ ਤੇ ਵੇਖ ਲੈ ਤੇ ਮੈਨੂੰ ਛੱਡ ਕੇ ਨਾ ਜਾ, ਲੈ ਜਾ ਲੈ ਜਾ ਲੈ ਜਾ ਕਰਦੀ ਹੈ ਨਾ।
ਲੈ ਜਾ ਲੈ ਜਾ ਕਰਦੀ ਆ। ਪਰ ਇਹ ਉਹ ਚੀਜ਼ਾਂ ਹੁੰਦੀਆਂ ਨਾ ਜਿਹੜੀਆਂ ਸ਼ੌਂਕਾਂ ਨਾਲ ਪਾਲੀਆਂ ਹੁੰਦੀਆਂ ਆ, ਸ਼ੌਂਕਾਂ ਨਾਲ।
ਇਹ ਵੀਰ ਜੀ ਲੋ ਕੋਈ ਵੀਰ ਤੇ ਕਹੂਗਾ ਸੱਤ ਅੱਠ ਕਿੱਲੋ ਵਾਲੀ, ਪੰਜ ਛੇ ਕਿੱਲੋ ਵਾਲੀ ਆ, ਪਰ ਵੀਰ ਜੀ ਝੂਠ ਨਹੀਂ ਮਾਰਨਾ।
ਇਹ ਰਵਾ ਆ ਨਾ, ਇਹ ਹੁਣ ਅਸੀਂ ਉਹ ਬੰਦਿਆਂ ਤੋਂ ਲਿਆਂਦੀ ਆ, ਇਹ ਉਦੋਂ ਉਧਰੋਂ ਉੱਜੜ ਕੇ ਆਏ ਸੀ ਪਾਰੋਂ ਪਾਕਿਸਤਾਨੋਂ, ਤੇ ਇਹ ਉਹਨਾਂ ਦੇ ਰਵੇ ਚੋਂ ਹੀ ਆਈ ਆ।
ਬਰੀਡਰ ਬੰਦੇ,
ਤੁਸੀਂ ਗਾਂਹ ਹਿਸਾਬ ਲਾਓ ਕਿ ਬਰੀਡਡ ਬੰਦਿਆਂ ਤੋਂ ਆਈ ਆ।
ਬਰੀਡਰ ਬੰਦਿਆਂ ਤੋਂ ਆਈ ਜੇ ਵੀਰ ਜੀ। ਵੀਰ ਜੀ ਜੇ ਝੋਟੀ ਜੇ ਤੇ ਮੇਰੀ ਗੱਲ ਸੁਣੋ, ਦੁੱਧ ਵੀ ਇਹ ਤੋਂ ਹੁਣ ਇਸ ਟਾਈਮ ਗਿਆਰਾਂ ਕਿੱਲੋ, ਗਿਆਰਾਂ ਕਿੱਲੋ ਹਿਸਾਬ ਨਾਲ ਇੱਕ ਹਿਸਾਬ ਨਾਲ ਬੋਲਾ ਹੀ ਆ।
ਹਜੇ ਇਹਨੇ ਕੱਦ ਵੀ ਕਰਨਾ, ਸਾਰਾ ਕੁਝ ਕਰਨਾ।
ਮਗਰ ਬੱਚਾ ਵੇਖ ਲਓ ਜੀ ਵੀਰ ਜੀ, ਮੇਰਾ ਨਾਲੋਂ ਬੱਚੇ ਦਾ ਲਾ ਲਾ ਸ਼ਾਮ ਨੂੰ।
ਮੈਂ ਨਾ ਕਿ ਕੋਈ ਕੱਟੀ ਕੱਟੀ ਸਾਂਭੇ ਨਾ, ਕੱਟੀ ਸਾਂਭੇ ਤੇ ਆਉਂਦੇ ਦੋ ਸਾਲਾਂ ਦੇ ਵਿੱਚ ਵਿੱਚ ਮੇਰੇ ਹਿਸਾਬ ਨਾਲ ਦੋਵੇਂ ਮਾਲ ਢਾਈ ਤਿੰਨ ਲੱਖ ਚਾਰ ਦਾ ਹੈਗਾ ਭਾਜੀ।
ਮੈਂ ਨਾ ਵੀਰ ਜੀ ਪੱਕੀ ਗੱਲ ਹੈਗਾ ਇਹ ਤੇ ਝੋਟੀ ਮੰਨ ਲਓ ਵੀ ਦੋ ਲੱਖ ਰੁਪਏ ਦੀ ਜਿਹੜੇ ਹਿਸਾਬ ਨਾਲ ਝੋਟੀ ਆ। ਤੇ ਬਾਕੀ ਵੀਰਾਂ ਤੋਂ ਆਪਾਂ ਜ਼ਿਆਦਾ ਮੁੱਲ ਹੀ ਨਹੀਂ ਕਰਨਾ। ਬਾਕੀ ਵੀਰ ਜੀ ਅਜੇ ਹਿਸਾਬ ਨਾੜੂ ਲੱਥ ਗਿਆ।
ਲੈ ਆਪਾਂ ਕਰੀਏ ਫਿਰ ਇਹਦਾ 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 ਜਾਇਜ਼ ਜਿਹਾ ਲਾਟਰੀ ਦੇ ਦਈਏ ਵੀਰਾਂ ਲਈ, ਲਾਟਰੀ ਕੱਢ ਦਈਏ ਅੱਜ।
ਜਿਹੜੇ ਹਿਸਾਬ ਨਾਲ ਵੀਰ ਜੀ ਝੋਟੀ ਉਸ ਹਿਸਾਬ ਤੇ ਕਰੀਏ ਜੀ ਕਰਦਾ ਡੇਢ ਲੱਖ ਕਰ ਲਈਏ। ਤੇ ਪਰ ਵੀਰ ਜੀ
ਮੈਂ ਨਾ ਲਾਟਰੀ ਨਹੀਂ ਦੇਣੀ ਫਿਰ ਭਰਾਵਾਂ ਨੂੰ,
ਲਾਟਰੀ ਵੀਰ ਜੀ ਵੇਖੋ ਚੱਡਾ ਵੇਖੋ ਜਿਹਦੇ ਵੀਰ ਜੀ ਸਾਢੇ ਦਸ ਹੋਏ ਆ ਚੋਈ ਚਾਈ ਜੀ, ਸ਼ਾਮਾਂ ਨੂੰ ਫੁੱਟਬਾਲ ਨੂੰ ਗੇਂਦ ਨੂੰ ਬਾਹਰ ਆਉਣੀ ਆ। ਤੇ ਬਾਕੀ ਵੀਰ ਜੀ ਮੁੱਲ ਆਪਾਂ ਵੀਰਾਂ ਤੋਂ ਦੱਸਾਂਗੇ ਕਿੰਨਾ ਕਰਨਾ ਹੈ, ਇੱਕ ਪੰਜ ਕਰ ਲਈ
ਥੋੜਾ ਜਿਹਾ ਥੋੜਾ ਜਿਹਾ ਕਰ ਦਈਏ। ਮੈਂ ਨਾ ਦੋ ਤਿੰਨ ਹਜ਼ਾਰ ਨਫਾ ਦੇ ਦਈਏ ਵੀਰਾਂ ਨੂੰ, ਘੱਟ ਕਰ ਦਈਏ, ਛੋਟ ਛੱਪਾ ਕਰ ਦਈਏ
ਅੰਦਰ ਆ ਜੀ। ਬਾਕੀ ਵੀਰ ਜੀ ਵੇਚਣ ਵਾਲੇ ਝੋਟੀ ਖੜਨਾ ਇਹਦੇ ਵੀਰ ਜੀ ਪਤਾ ਵੀਰਾਂ ਨੂੰ।
ਵੀ ਉਹਨਾਂ ਦੇ ਅੱਡੇ ਦੀ ਸ਼ਾਨ ਬਣੂ। ਗੱਲ ਤੇ ਆ ਆ ਨਾ ਵੀ ਅੱਡੇ ਦੀ ਸ਼ਾਨ ਆ।
ਮੈਂ ਨਾ ਅੱਡੇ ਦੀ ਸ਼ਾਨ ਬਣੂਗੀ ਬਣੂਗੀ। ਬਾਕੀ ਵੀਰ ਜੀ ਪੈਸੇ ਵੀ ਦਊਗੀ ਵੀਰ ਜੀ, ਕੋਈ ਲੱਖ ਨਹੀਂ, ਕੋਈ ਇੱਕ ਪੰਜ ਨਹੀਂ, ਪਚਾਨਵੇਂ ਹਜ਼ਾਰ ਦੀ ਝੋਟੀ
ਲਓ ਜੀ, ਭਰਾ ਨੇ ਤੇ ਕਰ ਹੀ ਦਿੱਤਾ, ਲੋਟਰੀ ਲਾਤੀ ਆ ਕੇ।
ਦੇ ਦੇਣੀ ਆ। ਲੈ ਜੇ ਜਿਹੜਾ ਕੋਈ।
ਮੈਂ ਨਾ ਵੀ ਨਜ਼ਾਰੇ ਬੰਨਤੇ ਆ ਹੁਣ ਇਹ ਤੇ ਇਹ ਤੇ ਫਿਰ।
ਮੈਂ ਨਾ ਗਿਆਰਾਂ ਕਿੱਲੋ ਦੁੱਧ ਆ ਵੀਰ ਜੀ, ਝੋਟੀ ਨੇ ਤੇਰਾਂ ਚੌਦਾਂ ਕਿੱਲੋ ਦੁੱਧ ਚੋਣਾ। ਲੋਕਾਂ ਨੇ ਕਹਿਣਾ ਬਸ ਵੀਰ ਝੂਠ ਮਾਰੀ ਜਾਂਦੇ, ਕੱਦ ਛੋਟਾ ਏ, ਝੋਟੀ ਛੋਟੀ ਆ। ਬਾਕੀ ਵੀਰ ਜੀ ਹੈਗੀ ਵੀ ਛੋਟੀ ਆ। ਤੇ ਜਿੱਥੋਂ ਮੈਂ ਗਿਆ ਉਹਨਾਂ ਵੀਰਾਂ ਨੇ ਆਖਿਆ ਵੀ ਇਹ ਤੇਰਾਂ ਚੌਦਾਂ ਕਿੱਲੋ ਇਹਨੇ ਵੀਰ ਜੀ ਐਤਕੀ ਸੂਏ ਦੁੱਧ ਦੇਣਾ, ਪਿਛਲੇ ਸੂਏ ਬਾਰਾਂ ਕਿੱਲੋ ਦੁੱਧ ਦਿੱਤਾ। ਮੈਂ ਕਿਹਾ ਹਾਂ ਵੀਰਾਂ ਝੂਠ ਮਾਰੀ ਜਾਂਦੇ। ਮੈਂ ਕਿਹਾ ਸੂ
ਪਰ ਜਦੋਂ ਅਸੀਂ ਚੋਇਆ ਨਾ ਭਾਜੀ ਉੱਥੇ ਜਾ ਕੇ ਦਸ ਲੀਟਰ ਗਿਆਰਾਂ ਬੌਲਾ ਹੀ ਚੋਲਿਆ, ਸਾਨੂੰ ਇਹ ਵੀ ਇਹਨੇ ਪੰਦਰਾਂ ਵੀ ਟੱਪਣਾ, ਕਿਉਂਕਿ ਬਰੀਡ ਦੁੱਧ ਦਿੰਦੀ ਆ ਹੁਣ ਭਾਜੀ ਉਹ ਜਿਵੇਂ ਨਿੱਕੀਆਂ।
ਮੈਂ ਨਾ ਵੀਰ ਜੀ ਟੱਪਣਾ। ਬਾਕੀ ਵੀਰ ਜੀ ਆਪਾਂ ਬਾਹਲੀਆਂ ਗੱਲਾਂ ਨਹੀਂ ਕਰਨੀਆਂ, ਵੀਰਾਂ ਨੂੰ ਆਪਾਂ ਪਚਾਨਵੇਂ ਹਜ਼ਾਰ ਦੇ ਆਖਿਆ, ਦੋ ਹਜ਼ਾਰ ਹੋਰ ਛੂਟ ਕਰ ਦਾਂਗੇ।
ਲਓ ਜੀ, ਤਰਾਨਵੇਂ ਹਜ਼ਾਰ।
ਕੋਈ ਵੀਰ ਜੀ ਫੋਨ ਲਾਵੇ, ਫੋਨ ਲਾਵੇ ਮੇਰਾ ਵੀਰ, ਬਾਅਦ ਦੇ ਦੇਣੀ ਆ।
ਹੋਰ ਦੱਸੋ ਕੀ ਚਾਹੀਦਾ ਵੀਰੋ?
ਓਕੇ ਵੀਰ ਜੀ, ਧੰਨਵਾਦ, ਸਤਿ ਸ੍ਰੀ ਅਕਾਲ।
ਨੰਬਰ ਦੱਸੀਏ ਇੱਕ ਵਾਰੀ।
ਪਿੰਡ ਹੈਗਾ ਆਪਣਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਤੇ ਪਿੰਡ ਹੈਗਾ ਇਹ ਆਪਣਾ ਨੰਬਰ ਹੈਗਾ ਸੌਰੀ ਬਿਆਸੀ ਛੇ ਸੰਤਾਲੀ ਵੀਹ ਜ਼ੀਰੋ ਅਠਾਹਠ। ਬਾਕੀ ਜੀ
ਹਾਂਜੀ, ਦੂਜਾ ਨੰਬਰ ਆਪਣਾ ਹੈਗਾ ਬਾਹਠ ਅੱਠ ਉਣੰਜਾ।
ਉਣੰਜਾ ਜ਼ੀਰੋ ਸਤਾਈ।
ਹਾਂਜੀ, ਕੋਈ ਵੀ ਵੀਰ ਆਵੇ, ਭਰਾ ਆਵੇ, ਫੁੱਲ ਮਾਣ ਤਾਣ ਕਰਾਂਗੇ ਵੀਰਾਂ ਦਾ, ਭਰਾਵਾਂ ਦਾ।
ਬਾਕੀ ਜੀ ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹਾਂਜੀ।